ਉਹ ਸਟੂਡੈਂਟ ਨੇ ਆਪਾਂ ਸਟੂਡੈਂਟ।
ਕੀ ਐਕਸੀਡੈਂਟ ਹੋਇਆ ਮੈਮ ਜੀ?
ਅੱਜ ਅਰਾਊਂਡ ਪੌਣੇ ਦੋ ਦੇ ਕਰੀਬ ਸਾਨੂੰ ਰਿਪੋਰਟ ਹੋਇਆ ਹੈ ਕਿ ਏਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ, ਪੁਲਿਸ ਸਟੇਸ਼ਨ ਸਰਦਰ ਦੇ ਏਰੀਆ 'ਚ ਪੈਂਦਾ, ਉੱਥੇ ਇੱਕ ਗ੍ਰੇ ਕਲਰ ਦੀ ਸਿਲ ਸਵਿਫਟ ਗੱਡੀ ਆਈ ਹੈ। ਉਹਦੇ 'ਚ ਚਾਰ ਅਰਾਊਂਡ ਚਾਰ ਦੇ ਕਰੀਬ ਨੌਜਵਾਨ ਦੱਸ ਰਹੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਹੈਗੀ ਤੇ ਅ, ਮੌਕੇ ਤੇ ਇਮੀਡੀਏਟਲੀ ਮੇਰੇ ਜਿਹੜੇ ਐਸਐਚਓ, ਡੀਐਸਪੀ ਖੰਨਾ, ਐਸਪੀਡੀ, ਡੀਐਸਪੀਡੀ, ਸੀਆਈ ਇੰਚਾਰਜ ਸਾਰੇ ਆ ਗਏ ਸੀਗੇ ਤੇ ਸਾਨੂੰ ਸੀਸੀਟੀਵੀ ਫੁਟੇਜ ਥੋੜੀ ਬਹੁਤ ਹਲੇ ਮਿਲੀ ਹੈ ਤੇ ਇਸ ਦੇ ਬਿਹਾਫ ਤੇ ਥੋੜਾ ਬਹੁਤ ਆਇਡੈਂਟੀਫਾਈ ਵੀ ਹੋ ਗਿਆ ਔਰ ਕੁਝ ਇਹਨਾਂ ਦੇ ਲੋਕਲ ਕਾਲਜ ਦੇ ਵੀ ਬੱਚੇ ਜਿਹੜੇ ਹੈਗੇ ਉਹ ਆਇਡੈਂਟੀਫਾਈ ਹੋ ਗਏ। ਤਾਂ ਸਾਡੀ ਸਾਰੀ ਟੀਮਾਂ ਲੱਗ ਗਈਆਂ ਜੀ, ਬਹੁਤ ਜਲਦੀ ਅਸੀਂ ਇਸ ਕੇਸ ਨੂੰ ਟ੍ਰੇਸ ਕਰ ਲਾਂਗੇ।
ਜਿਸ ਤਰ੍ਹਾਂ ਮੈਮ ਰੂਮਰਸ ਨੇ ਗੈਂਗ ਵਾਰ ਜਾਂ ਸਟੂਡੈਂਟ ਵਾਰ, ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਜੀ?
ਦੇਖੋ ਜੀ, ਦੋ ਸਟੂਡੈਂਟਸ ਤਾਂ ਇਹਨਾਂ ਦੇ ਕਾਲਜ ਦੇ ਡੈਫੀਨਿਟਲੀ ਆਇਡੈਂਟੀਫਾਈ ਹੋਏ ਆ, ਬਾਕੀ ਗੈਂਗ ਵਾਰ ਵਾਲਾ ਐਂਗਲ ਅਸੀਂ ਅ, ਇੱਕ ਵਾਰੀ ਕ੍ਰੈਕ ਹੋ ਜਾਏ ਕੇਸ ਫੇਰ ਹੀ ਦੱਸ ਸਕਦੇ ਹਾਂ।
ਕੋਈ ਇੰਜਰੀ ਵੀ ਹੋਇਆ ਮੈਮ?
ਇੱਕ ਫੁਟੇਜ ਦੇ ਵਿੱਚ ਜੀ ਉਹ ਪੈਟਰੋਲ ਪੰਪ ਤੇ ਵੀ ਪਿਸਟਲ ਕੱਢ ਰਿਹਾ ਕੋਈ, ਉੱਥੇ ਵੀ ਕੋਈ
ਹਾਂ, ਇਸ ਤੋਂ ਬਾਅਦ ਹੀ ਪਤਾ ਲੱਗਿਆ ਕਿ ਜੀ ਇਸ ਤੋਂ ਬਾਅਦ ਇਹ ਸਮਰਾਲਾ ਰੋਡ ਵੱਲ ਗਏ ਸੀਗੇ ਤੇ ਇੱਕ ਜਿਹੜਾ ਬਰਦਾਲਾ ਚੌਂਕੀ 'ਚ ਇੱਕ ਪੈਟਰੋਲ ਪੰਪ ਆਉਂਦਾ, ਉੱਥੇ ਵੀ ਸਾਨੂੰ ਉਸ ਤੋਂ ਬਾਅਦ ਰਿਪੋਰਟ ਹੋਇਆ ਕਿ ਜਿਹੜਾ ਕਰਿੰਦਾ ਸੀ ਪੈਟਰੋਲ ਪੰਪ ਦਾ, ਉਹਦੇ ਤੋਂ ਵੀ ਉਹਨਾਂ ਨੇ ਕੈਸ਼ ਖੋਹ ਲਿਆ। ਸੋ ਹੋਪਫੁਲੀ ਦੋਨੋਂ ਕੇਸਿਸ ਟ੍ਰੇਸ ਹੋ ਜਾਣਗੇ, ਇੱਕ ਬੰਦਾ ਤਾਂ ਆਇਡੈਂਟੀਫਾਈਡ ਹੀ ਹੈ ਸਾਡੇ ਕੋਲ।
ਇੰਜਰਡ ਕਿੰਨੇ ਹੋਏ ਨੇ? ਕੋਈ ਸਟੂਡੈਂਟ ਦੇ ਵੀ ਲੱਗੇ ਕੋਈ?
ਇੱਕ ਤਾਂ ਜੀ ਇਹਨਾਂ ਦਾ ਪੀਐਨ ਹੈ ਜਿਹੜਾ ਕਾਲਜ ਦਾ, ਉਹ ਇੰਜਰ ਹੋਇਆ, ਉਹਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਉਸ ਤੋਂ ਇਲਾਵਾ ਦੱਸ ਰਹੇ ਕਿ ਇੱਕ ਜਿਹੜਾ ਲੜਕਾ ਹੈ ਦੂਜਾ ਇਹਨਾਂ ਦੇ ਕਾਲਜ ਦਾ, ਉਹਦੇ ਵੀ ਥੋੜ੍ਹੀ ਬਹੁਤ ਸੱਟ ਲੱਗੀ।
ਮੇਨ ਕਾਰਨ ਕੀ ਹੈ ਜੀ?
ਕਾਰਨ ਤਾਂ ਜੀ ਇੱਕ ਵਾਰ ਆਇਡੈਂਟੀਫਾਈ ਹੋ ਜਾਏ, ਕਿਉਂਕਿ ਇੱਥੇ ਤਾਂ ਲੋਕਲੀ ਤਾਂ ਬੱਚੇ ਤਾਂ ਕੁਝ ਨਹੀਂ ਦੱਸ ਰਹੇ ਕਿ ਕੋਈ ਇਹਨਾਂ ਦੀ ਪਰਸਨਲ ਰੰਜਿਸ਼ ਸੀ ਜਾਂ ਕੀ ਹੈ। Once the case is trace ਤਾਂ ਹੀ ਦੱਸ ਸਕਦੇ ਕੀ ਕਾਰਨ ਹੈ।
ਠੀਕ ਹੈ ma'am, thank you.
Thank you.
ਬੋਲ।
ਨਹੀਂ, ਕੋਈ ਗੱਲ ਨਹੀਂ।
ਸਰ, ਆਪਣੇ ਕਾਲਜ ਦੇ ਵਿੱਚ ਜਿਹੜੀ ਆ ਫਾਇਰਿੰਗ ਹੋਈ ਹੈ, ਕੀ ਪੂਰਾ ਮਾਮਲਾ?
ਇਹ ਸਰ ਅੱਜ ਕੱਲ੍ਹ ਐਡਮਿਸ਼ਨ ਡੇਜ਼ ਚੱਲ ਰਹੇ ਨੇ ਤੇ ਕਈ ਬੱਚੇ ਆਉਂਦੇ ਆ, ਪੇਰੈਂਟਸ ਵੀ ਆਉਂਦੇ ਆ, ਉਸੇ ਐਂਗਲ ਨਾਲ ਇਕੱਠ ਵੀ ਹੁੰਦਾ, ਕਲਾਸਾਂ ਵੀ ਸਾਈਮਲਟੇਨੀਅਸਲੀ ਲੱਗ ਰਹੀਆਂ। ਇਨ ਦਾ ਮੀਨ ਟਾਈਮ ਜਦੋਂ ਮੈਂ ਬੈਠਾ ਸੀ ਆਫਿਸ, ਮੈਨੂੰ ਇਹ ਪਤਾ ਲੱਗਿਆ ਕਿ ਆਪਣੇ ਕਾਲਜ ਦੇ ਦੂਸਰੇ ਕਾਰਨਰ ਤੇ ਅ, ਗੋਲੀ ਚੱਲੀ ਹੈ ਤੇ ਕੁਝ ਬੱਚੇ। ਤਾਂ ਫਿਰ ਮੈਂ ਵੀ ਇੱਕਦਮ ਟੀਚਰ ਨੂੰ, ਡਿਸਪਲਿਨ ਕਮੇਟੀ ਦੇ ਸਾਰੇ ਸਾਡੇ ਟੀਚਰ, ਮੈਂ ਖੁਦ ਬਾਹਰ ਆਇਆ ਤਾਂ ਉਹ ਉੱਧਰੋਂ ਭੱਜਦੇ ਭੱਜਦੇ ਦੂਜੇ ਗੇਟ ਤੋਂ ਪਹਿਲੇ ਗੇਟ ਤੇ ਆ ਗਏ ਤੇ ਆ ਕੇ ਆਪਾਂ ਜਿੱਦਾਂ ਹੀ ਉਹਨਾਂ ਨੂੰ ਦੇਖਿਆ ਆਇਡੈਂਟੀਫਾਈਡ, ਉਹ ਵੀ ਗਾਲਾਂ ਕੱਢਣ ਲੱਗ ਪਏ, ਕਿਉਂਕਿ ਕੱਟੇ ਦੇਸੀ ਟਾਈਪ ਰਿਵਾਲਵਰ ਉਹਨਾਂ ਕੋਲ ਸੀਗੇ। ਸਵਿਫਟ ਕਾਰ ਸੀਗੀ ਸੀਮੈਂਟ ਜੇ ਗ੍ਰੀਨਿਸ਼ ਕਲਰ ਦੇ ਵਿੱਚ, ਜਿਹਦੀ ਕੋਈ ਨੰਬਰ ਪਲੇਟ ਨਹੀਂ ਸੀ ਬੈਕ ਸਾਈਡ ਤੇ। ਫਿਰ ਵੀ ਸਾਡੇ ਹੁੰਦੇ ਹੋਏ ਵੀ ਫਾਇਰਿੰਗ ਕਰਦਾ ਹੋਇਆ ਕਾਲਜ ਦੇ ਗੇਟ, ਪਹਿਲੇ ਨੰਬਰ ਗੇਟ 'ਚ ਐਂਟਰ ਕੀਤਾ ਤੇ ਉਹਨੇ ਅੰਨ੍ਹੇਵਾਹੀ ਗੋਲੀ ਚਲਾਤੀ। ਉਹ ਸਾਡੇ ਇੱਕ ਪੀਅਨ ਦੇ ਲੱਤ 'ਚ ਲੱਗੀ ਵੀ ਹੈ, ਜਿਹਨੂੰ ਹੁਣ ਬੱਤੀ 'ਚ ਰੈਫਰ ਕੀਤਾ, ਕੋਈ ਗੋਲੀ ਸ਼ਾਇਦ ਅੰਦਰ ਰਿਟੇਨ ਕਰਤੀ ਹੈ ਤੇ ਬਾਕੀ ਸਾਰਾ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਬੜੀ ਮੌਕੇ ਤੇ ਪੁਲਿਸ ਪਹੁੰਚੀ। ਜਿੱਦਾਂ ਹੀ ਮੈਂ ਹਰਦੀਪ ਜੀ ਨੂੰ ਵਰਧਾਲਾ ਫੋਨ ਕੀਤਾ, ਹੇਮੰਤ ਜੀ ਨੂੰ ਕੀਤਾ, ਸਾਰੇ ਦੋਨੋਂ ਸਾਈਡ ਤੋਂ ਪੁਲਿਸ ਆ ਗਈ, ਉਹ ਆਪਣੀ ਇਨਵੈਸਟੀਗੇਸ਼ਨ ਪੂਰਾ ਕਰ।
ਕੁਛ ਕਹਿ ਰਹੇ ਕੋਈ ਬੱਚਿਆਂ ਦੇ ਛਰ੍ਹੇ ਵੀ ਲੱਗੇ ਨੇ ਜੀ?
ਨਹੀਂ, ਬੱਚਿਆਂ ਦੇ ਸ਼ਰੇ ਕੋਈ ਨਹੀਂ।
ਇੱਕ ਜਿਹੜੀ ਸਟੂਡੈਂਟ, ਗਰਲ ਸਟੂਡੈਂਟ ਐਡਮਿਟ ਹੈ।
ਨਹੀਂ ਨਹੀਂ ਉਹਨਾਂ ਦੇ ਸਾਹਮਣੇ ਲੱਗੇ, ਉਹ ਰੋਣ ਲੱਗ ਪਏ ਬੱਚੇ, ਅਦਰਵਾਈਜ਼ ਐਸਾ ਕੁਝ ਨਹੀਂ।
ਜਿਸ ਤਰ੍ਹਾਂ ਹਰ ਮਾਂ ਬਾਪ ਦਾ ਇਹ ਹੁੰਦਾ ਕਿ ਆਪਣੇ ਸੇਫ ਮਾਹੌਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਜੀ, ਆਪਣੇ ਕਾਲਜ 'ਚ ਪਹਿਲਾਂ ਵੀ ਇੱਦਾਂ ਦੀਆਂ ਘਟਨਾਵਾਂ ਹੋਈਆਂ, ਸ਼ਰੇਆਮ ਤਲਵਾਰਾਂ ਨਾਲ ਤਲ ਨਹੀਂ, ਤਲਵਾਰਾਂ ਨਾਲ ਮੁੰਡਾ ਵੱਢਤਾ ਸੀਗਾ ਇੱਥੇ ਜੀ।
ਜੀ। ਨਹੀਂ, ਪਹਿਲਾਂ ਕਦੀ ਨਹੀਂ ਹੋਈਆਂ। ਮੈਨੂੰ ਮੈਨੂੰ ਸਰ ਇਕੱਤੀ ਇਅਰ ਹੋ ਗਏ ਮੇਰੇ। ਨਹੀਂ, ਉਹ ਇਕੱਤੀ ਇਅਰ ਤੋਂ ਪਹਿਲਾਂ, ਚੌਂਤੀ ਸਾਲ ਪਹਿਲਾਂ ਦੀ ਗੱਲ ਹੈ।
ਪਹਿਲਾਂ ਹੋਈ ਹੈ ਜੀ। ਸਰ, ਸੱਤ ਅੱਠ ਸਾਲ ਪਹਿਲਾਂ ਦੀ ਗੱਲ ਆ ਜੀ।
ਨਹੀਂ ਨਹੀਂ, ਸੱਤ ਵਾਰ ਕੋਈ ਨਹੀਂ।
ਰਾਜ ਕਮਲ ਮੁੰਡਾ ਸੀਗਾ ਜੀ।
ਸਰ, ਤੁਸੀਂ ਇੱਦਾਂ ਦੀਆਂ ਘਟਨਾਵਾਂ ਨੂੰ ਕਿੱਦਾਂ ਦੇਖਦੇ ਹੋ? ਬੱਚਿਆਂ ਦੀ ਕੀ
ਨਹੀਂ, ਇਹਨੂੰ ਤਾਂ ਦੇਖੋ ਆਪਾਂ ਬਹੁਤ ਸਖਤੀ ਨਾਲ ਨਜਿੱਠਣਾ ਹੈ। ਤੁਸੀਂ ਇਹਨੂੰ ਇਸ ਤਰ੍ਹਾਂ ਆਪਾਂ ਕਿੰਨੀ ਸੰਜੀਦਗੀ ਨਾਲ ਦੇਖਦੇ ਹਾਂ। Not only ਮੈਂ ਐਜ਼ ਅ ਪ੍ਰਿੰਸੀਪਲ, ਮੇਰੇ ਸਾਰੇ ਸਟਾਫ ਦੇ ਦੇਖੋ ਬੈਠੇ ਆ। ਮੈਨੇਜਮੈਂਟ ਨੂੰ ਜਿੱਦਾਂ ਹੀ ਪਤਾ ਲੱਗ ਗਿਆ, ਸਾਰੀ ਮੈਨੇਜਮੈਂਟ ਸਾਰੀ ਜਦੇ ਹੀ ਪਹੁੰਚ ਗਈ ਹੈ ਔਰ ਸ਼ਹਿਰਦਾਰ ਸਾਰੇ ਆਪਾਂ ਇਹਨੂੰ ਬੜੇ ਹੀ ਸਖਤੀ ਨਾਲ ਡੀਲ ਕਰ ਰਹੇ ਹਾਂ ਔਰ ਸਾਡੇ ਨਾਲ ਅਥਾਰਟੀ ਜਿਹੜੀ ਪੁਲਿਸ ਅਥਾਰਟੀ ਉਹ ਵੀ ਨਾਲ ਸਾਡੇ ਨਾਲ ਖੜੀ।
ਪ੍ਰਿੰਸੀਪਲ ਜੀ, ਇਹ ਜਿੱਦਾਂ ਪੁਲਿਸ ਦੇ ਬਾਵਜੂਦ, ਜੇ ਪੁਲਿਸ ਦੇ ਇਨਸਪਾਈਟ ਆਫ ਪੁਲਿਸ, ਤੁਹਾਡੇ ਕਾਲਜ ਦੀ ਕੀ ਸਿਕਿਉਰਿਟੀ ਆਪਣੀ?
ਨਹੀਂ, ਸਾਡੇ ਕੋਲ ਸਿਕਿਉਰਿਟੀ ਦੇਖੋ ਕੈਮਰੇ ਲੱਗੇ ਹੋਏ ਸਾਡੇ ਕੋਲ ਸੋਲਾਂ ਟਾਈਪ ਦੇ ਕੈਮਰੇ ਆਪਾਂ ਸਾਰੇ ਕਲਿਊ ਪੁਲਿਸ ਨੂੰ ਆਪਾਂ ਦਿੱਤੇ ਆ ਤੇ ਬਾਕੀ ਸਾਰੇ ਪ੍ਰੋਫੈਸਰ ਸਾਡੇ ਪ੍ਰੈਕਟੋਰੀਅਲ ਡਿਊਟੀ ਤੇ ਹੁੰਦੇ, ਕਿਉਂਕਿ ਦੇਖੋ ਇੱਕ ਕਾਈਂਡ ਆਫ ਇੰਸਟੀਟਿਊਸ਼ਨ ਹੈ, ਪ੍ਰੋਫੈਸਰ ਤੇ ਸਟੂਡੈਂਟ ਸ਼ਰਮ ਦਾ ਹੀ ਹੁੰਦਾ, ਪਰਦਾ ਹੀ ਹੁੰਦਾ। ਪ੍ਰੋਫੈਸਰ ਵੀ ਖਾਲੀ ਪੀਰੀਅਡਾਂ 'ਚ ਘੁੰਮਦੇ ਰਹਿੰਦੇ ਆ ਤੇ ਕਦੀ ਕੋਈ ਦਿੱਕਤ ਨਹੀਂ ਆਈ ਇਸ ਤਰ੍ਹਾਂ।
ਇਹਦਾ ਕਾਰਨ ਕੀ ਹੈ ਜੀ ਗੋਲੀ ਚੱਲਣ ਅਸਲ ਕੀ?
ਕਾਰਨ ਹੁਣ ਸਰ ਇਨਵੈਸਟੀਗੇਸ਼ਨ ਹੋ ਰਹੀ ਹੈ, ਪਤਾ ਲੱਗ ਜਾਊਗਾ, ਇੱਕ ਦੋ ਦਿਨ ਦੇ ਵਿੱਚ ਕਲੀਅਰ ਹੋ ਜਾਊਗਾ ਸਰ ਤੁਹਾਨੂੰ।
ਠੀਕ ਹੈ, thank
ਬੱਚਿਆਂ ਦੀ ਸੇਫ ਸਾਈਡ ਲਈ ਨਵੀਂ ਪ੍ਰਾਇੋਰਟੀ ਕੀ ਪ- ਕਰੋਗੇ?
ਨਵੀਂ ਪ੍ਰਾਇਰਟੀ ਆਪਾਂ ਬੈਠੇ ਆ ਸਰ, ਤੁਹਾਡੇ ਤੋਂ ਹੁਣ ਬਾਅਦ ਨਾਲ ਹੀ ਮੀਟਿੰਗ ਕਰਨੀ ਆਪਾਂ, ਹੋਰ ਕੈਮਰੇ ਸੋਲਾਂ ਦੀ ਬਜਾਏ ਵੀ ਵਧਾਣੇ ਆ ਹਲੇ।
ਕੈਮਰੇ ਦੀ ਬਜਾਏ ਕੋਈ ਸਿਕਿਉਰਿਟੀ ਗਾਰਡ, ਜਿੱਦਾਂ ਹੋਰ ਮੈਨੇਜਮੈਂਟ ਦੇ ਸਿਕਿਉਰਿਟੀ ਆ।
ਸਿਕਿਉਰਿਟੀ ਗਾਰਡ ਉਹੀ ਹੁਣੇ ਸਾਡੀ ਮੈਨੇਜਮੈਂਟ ਨੇ ਵੀ ਕਹਿ ਕੇ ਹਟੇ ਆ ਕਿ ਵੀ ਆਪਾਂ ਤੁਸੀਂ ਐਕਸ ਸਰਵਿਸਮੈਨ ਇੱਥੇ ਆਪਾਂ ਇੱਕ ਪ੍ਰੋਪਰ ਯੂਨੀਫਾਰਮ ਸਿਕਿਉਰਿਟੀ ਵਾਲਾ ਰੱਖੀਏ, ਨਾ ਕਿ ਕੋਈ ਆਪਾਂ ਇੱਕ ਸਿੰਪਲ ਸਿਵਲ ਵਾਲਾ।
ਕੀ ਪੁਲਿਸ ਡਿਪਾਰਟਮੈਂਟ ਵੱਲੋਂ ਕੋਈ ਫੋਰਸ ਵੀ ਦਿੱਤੀ ਗਈ ਹੈਗੀ ਕਾਲਜ ਨੂੰ?
ਨਹੀਂ, ਉਹ ਆਪਾਂ ਇਹਨਾਂ ਨੂੰ ਲਿਖ ਕੇ ਦਿੱਤਾ, ਜਿੱਦਾਂ ਹੀ ਸੈਸ਼ਨ ਸ਼ੁਰੂ ਹੁੰਦਾ ਹਮੇਸ਼ਾ ਲਿਖ ਕੇ ਦਿੰਦਾ, ਇਸ ਵਾਰ ਵੀ ਲਿਖ ਕੇ ਦਿੱਤਾ ਤੇ ਕਿਉਂਕਿ ਹਾਲੇ ਸੈਸ਼ਨ ਪ੍ਰੋਪਰ ਇੱਕ ਦੋ ਦਿਨ ਆ, ਸੋਮਵਾਰ ਤੋਂ ਪਰਸੋਂ ਤੋਂ ਹੀ ਬੇਸਿਕਲੀ ਸ਼ੁਰੂ ਹੋਏਗਾ, ਹਾਲੇ ਤੱਕ ਤਾਂ ਐਡਮਿਸ਼ਨ ਹੀ ਸੀ ਸਰ।
ਕੀ ਤੁਸੀਂ ਕੀ ਤੁਸੀਂ ਮੰਨਦੇ ਹੋ ਪ੍ਰਸ਼ਾਸਨ ਦੀ ਇਹਦੇ ਵਿੱਚ ਅਣਗਹਿਲੀ, ਜਦ ਲਿਖਣ ਦੇ ਬਾਵਜੂਦ ਵੀ ਜਾਣੀ ਕਿਥੇ ਪੁਲਿਸ ਮੌਜੂਦ ਨਹੀਂ ਹੈਗੀ?
ਨਹੀਂ, ਐਸਾ ਹੋ ਥੋੜ੍ਹਾ ਜਿਹਾ ਹੈ, ਪਰ ਇੰਨੀ ਮੈਂ ਅਣਗਹਿਲੀ ਵੀ ਨਹੀਂ ਕਹਿ ਸਕਦਾ ਕਿ ਜਿੱਦਾਂ ਹੀ ਮੈਂ ਇਹਨਾਂ ਨੂੰ ਕਾਲ ਕੀਤੀ ਕਿ ਇੱਦਾਂ ਦਾ ਇੰਸੀਡੈਂਟ ਹੈਪਨ ਹੋ ਗਿਆ ਇੱਥੇ, ਇਹਨਾਂ ਨੇ ਬੜੀ ਮਤਲਬ ਵਿਦਇਨ ਥ੍ਰੀ ਮਿੰਟ ਸਾਰੇ ਪਹੁੰਚ ਗਏ, ਦੋਨੋਂ ਬਰਦਾਲਾ ਸਾਈਡ ਤੋਂ ਵੀ ਔਰ ਪੁਲਿਸ।